ਪੰਜਾਬ ਦੇ ਵਿੱਚ ਹੁਣ ਤੱਕ ਤਾਂ ਤੁਸੀਂ ਨੇ ਕਿਸਾਨਾਂ ਅਤੇ ਅਧਿਆਪਕਾਂ ਨੂੰ ਝੰਡੇ ਚੁੱਕ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਦੇਖਿਆ ਹੋਵੇਗਾ, ਪਰ ਦਿਨ ਸ਼ੁੱਕਰਵਾਰ ਨੂੰ ਲਹਿਰਾ ਗਾਗਾ ਦੇ ਪਿੰਡ ਘੋੜੇ ਨਵ ਵਿਖੇ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਨੇ ਵੀ ਝੰਡੇ ਚੁੱਕ ਕੇ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਤੇ ਇਸੇ ਦੌਰਾਨ ਹੀ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਦਰਅਸਲ ਮੰਡੀ ਦੇ ਵਿੱਚ ਕਣਕ ਦੀਆਂ ਬੋਰੀਆਂ ਦੇ ਅੰਬਾਰ ਲੱਗੇ ਨਜ਼ਰ ਆ ਰਹੇ ਨੇ। ਮੰਡੀ ਦੇ ਵਿੱਚ ਲਿਫਟਿੰਗ ਨਾ ਹੋਣ ਕਾਰਨ ਆੜ੍ਹਤੀਏ ਅਤੇ ਮਜ਼ਦੂਰ ਤੰਗ ਪਰੇਸ਼ਾਨ ਹੋ ਚੁੱਕੇ ਨੇ, ਜਿਸ ਦੇ ਚੱਲਦੇ ਉਹਨਾਂ ਨੇ ਮਜਬੂਰ ਹੋ ਕੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਦਿੱਤਾ।
प्रदीप कुमार शर्मा।
कहाँ से आए हो आप?
बिहार से आए हैं।
क्या समस्या आ रही है आपको?
समस्या ये है बाबूजी कि हम लोग को यहाँ 20 से 25 रोज़ का मंडी होता है। यहाँ जो हम लोग कमाए हैं 2-3 महीने से सब बैठ के खा गए हैं और बोरी चकी नहीं जा रहा। सरकार से निवेदन है कि कृपया बोरी चके और हम लोग को यहाँ से हिसाब करके भेजाए। बाबू लोग बोलता है जब तक बोरी नहीं चका जाएगा हिसाब बोरी का नहीं होगा। अगला हम लोग गरीब बंदा है, सब यहीं खा जाएंगे बाबूजी, फिर बिहार क्या लेके जाएंगे। और आगा हम लोग को जीरी का लगाने का सीजन आ रहा है, वहाँ जाएंगे 2 रुपया कमाएंगे, वो भी नहीं कमा पाते, यहाँ बैठ के खाते जा रहे हैं।
नहीं, फिर आपका ट्रेन का खर्चा भी कैसे निकलेगा?
ट्रेन का वो भी मुश्किल है बाबूजी, घर पे ना एक दो मंगाना पड़े पैसा, यहाँ कुछ नहीं बनने वाला है।
फिर क्या फ़ायदा है punjab आने
कोई यहाँ फायदा नहीं है punjab आने का। अगली बार मर गया गरीब यहाँ आके।
ਰਾਮਪਾਲ ਸਿੰਘ ਜੀ,
का? ਰਾਮਪਾਲ ਸਿੰਘ, ਪਿੰਡ ਕਿਹੜਾ ਹੈ?
ਘੋੜੇ ਦਾ ਜੀ।
ਕੀ ਸਮੱਸਿਆ ਆ ਰਹੀ ਹੈ ਇੱਥੇ?
ਸਮੱਸਿਆ ਸਾਰੀ ਸਮੱਸਿਆ ਜੀ, ਬਾਰਦਾਨਾ ਦਾ ਲਿਫਟਿੰਗ ਨਹੀਂ ਹੋ ਰਹੀ ਹੈਗੀ, ਨਾ ਕੋਈ ਗੱਡੀ ਆ ਰਹੀ ਹੈ ਉਰੇ। ਜੇ ਗੱਡੀ ਆਉਂਦੀ ਵੀ ਹੈ ਤਾਂ ਡਰਾਈਵਰ ਲੇਬਰ ਨੂੰ ਕਹਿੰਦਾ 2000 ਰੁਪਇਆ ਦਿਓ ਤਾਂ ਗੱਡੀ ਲੋਡ ਕਰਾਊਂਗਾ। ਲੇਬਰ ਵਾਲੇ ਕਿੱਥੋਂ ਦੇਣਗੇ 2000 ਰੁਪਇਆ ਉਹਨਾਂ ਨੂੰ?
ਨਹੀਂ, ਉਹਦਾ ਕਾਰਨ ਕੀ ਹੈ, ਉਹ ਕਿਉਂ ਮੰਗਦੇ ਆ?
ਕਾਰਨ ਉਹ ਕਹਿੰਦੇ ਨੇ ਸੀਲੋ 'ਚ ਜਾਂਦਾ ਮਾਲ ਵੀ, ਉੱਥੇ ਤਿੰਨ ਤਿੰਨ ਚਾਰ ਚਾਰ ਦਿਨ ਗੱਡੀ ਨਹੀਂ ਵਿਹਲੀ ਹੁੰਦੀ। ਸਾਨੂੰ ਕੀ ਪੰਜਾਬ ਸਰਕਾਰ ਸੀਲੋ 'ਚ ਭੇਜੇ, ਪੰਜਾਬ ਸਰਕਾਰ ਗਡਾਊਨਾਂ 'ਚ ਰਹਾਏ, ਸਾਨੂੰ ਲੇਬਰ ਨੂੰ ਤਾਂ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਤਾਂ ਮਾਲ ਲੋਡ ਕਰਨਾ ਹੈ, ਅੱਗੇ ਜਿੱਥੇ ਮਰਜ਼ੀ ਉਤਰੇ, ਜਿੱਥੇ ਮਰਜ਼ੀ ਨਾ ਉਤਰੇ।
ਕਿੰਨਾ ਕੁ ਮਾਲ ਜਿਹੜਾ ਮੰਡੀ 'ਚ ਪਿਆ?
ਮਾਲ ਤਾਂ ਦੇਖ ਲਓ ਤੁਹਾਡੇ ਸਾਹਮਣੇ 40-50 ਹਜ਼ਾਰ ਬੋਰੀ ਤੋਂ ਉੱਤੇ ਪਈ ਹੈ।
ਗੱਡੀਆਂ ਕਿੰਨੀਆਂ ਕੁ ਹੁੰਦੀਆਂ?
ਗੱਡੀ ਇੱਕ ਜਾਂ ਦੋ, ਇੱਕ ਦਿਨ ਛੱਡ ਕੇ ਉਹ ਵੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗੱਡੀਆਂ 'ਚ ਇਹ ਮਾਲ ਹੈ ਜਿਹੜਾ 20 ਤਰੀਕ ਤੱਕ ਹਰ ਹਾਲਤ 'ਚ ਚੁੱਕਿਆ ਜਾਣਾ ਚਾਹੀਦਾ ਹੈ।
ਜੇ ਨਾ ਚੁੱਕਿਆ ਗਿਆ ਫਿਰ?
ਜੇ ਨਾ ਚੁੱਕਿਆ ਗਿਆ ਤਾਂ ZPS ਦੇ ਸਹਿਯੋਗ ਦੇ ਨਾਲ ਅਸੀਂ 20 ਤਰੀਕ ਨੂੰ ਕੋਈ ਵੱਡਾ ਪ੍ਰੋਗਰਾਮ ਉਲੀਕਾਂਗੇ, ਉਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ।
ਮੇਰਾ ਨਾਮ ਤਾਂ ਜੀ ਅਰੁਣ ਕੁਮਾਰ ਸਿੰਗਲਾ ਹੈ ਜੀ। ਆੜ੍ਹਤੀਆ, ਮੈਂ ਉਰੇ ਆੜ੍ਹਤ ਦੀ ਦੁਕਾਨ ਕਰਦਾ ਘੋੜੇ ਨਾਲ ਮੰਡੀ।
ਅਨੂ ਜੀ, ਕੀ ਸਮੱਸਿਆ ਕੀ ਹੈ ਘੋੜੇ ਮੰਡੀ ਦੇ ਵਿੱਚ ਵੱਡੀ?
ਸਮੱਸਿਆ ਜੈਨ ਸਾਹਿਬ, ਉਰੇ 17/4/2023 ਨੂੰ ਪਹਿਲੀ ਬੋਲੀ ਲੱਗੀ ਸੀ, ਅੱਜ 17 ਤਰੀਕ ਪੰਜਵੇਂ ਮਹੀਨੇ ਦੀ ਹੋ ਗਈ। ਉਰੇ ਮੈਨੂੰ ਐਂ ਲੱਗਦਾ 20 ਤੋਂ ਲੈ ਕੇ 30% ਤੱਕ ਸਿਰਫ ਮਾਲ ਦੀ ਲਿਫਟਿੰਗ ਹੋਈ ਹੈ। ਮਾਲ ਦੀ ਲਿਫਟਿੰਗ ਨਾ ਹੋਣ ਕਰਕੇ ਸਾਰਾ ਮਾਲ ਨੀਚੋਂ ਖਰਾਬ ਹੋ ਰਿਹਾ, ਸਿਉਂਖ ਲੱਗੀ ਪਈ ਹੈ ਜੀ, ਬਾਰਦਾਨਾ ਖਤਮ ਹੋਇਆ ਪਿਆ ਜੀ। ਇਹ ਜਿਹੜੀ ਲੇਬਰ ਹੈ, ਸਾਡੇ ਨਾਲ ਸੰਬੰਧਿਤ ਲੇਬਰ ਹੈ ਜੀ।
ਕਿੱਥੋਂ ਆਈ ਹੈ ਲੇਬਰ?
ਇਹ ਲੇਬਰ ਕੋਈ ਬਿਹਾਰ ਯੂਪੀ ਦੀ ਲੇਬਰ ਹੈ। ਗਰੀਬ ਬੰਦੇ ਨੇ, ਇਹ ਆਪਣੇ ਪਿੰਡ ਜਾਣ ਤੋਂ ਬੈਠੇ ਨੇ, ਕਿਉਂਕਿ ਦੇਖੋ ਮਾਲ ਤਾਂ ਲੇਬਰ ਨੇ ਚੱਕਣਾ ਜੀ, ਉਨੀ ਦੇਰ ਤੱਕ ਘਰੇ ਜਾ ਨਹੀਂ ਸਕਦੇ ਜਿੰਨੇ ਤੱਕ ਮਾਲ ਨਹੀਂ ਲਿਫਟ ਹੋਇਆ। ਇਹ ਸਮੱਸਿਆ ਜੀ ਸਾਡੀ ਤਾਂ ਉਰੇ ਸਭ ਤੋਂ ਵੱਡੀ।
ਕਿੰਨਾ ਕਿੰਨਾ ਦਾ ਮਾਲ ਹੈ ਇਹ?
ਇਹ ਖਰੀਦ ਏਜੰਸੀ ਮਾਰਕਫੈਡ ਦਾ ਮਾਲ ਹੈ ਜੀ।
ਮਾਰਕਫੈਡ ਨਾਲ ਗੱਲਬਾਤ ਹੋਈ?
ਅਸੀਂ ਜੀ ਕਈ ਵਾਰੀ ਜਾ ਕੇ ਆਏ ਹਾਂ ਜੀ, ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਹੈ, ਪਰ ਉਹ ਇਹ ਕਹਿੰਦੇ ਨੇ ਕਿ ਇਹ ਕੋਈ ਸਿੱਲੋ ਗਡਾਊਨਾਂ ਦਾ ਮਸਲਾ ਹੈ, ਉਸ ਕਰਕੇ ਸਾਡੀ ਮਜਬੂਰੀ ਹੈ, ਅਸੀਂ ਇਸ ਦੇ ਪਿੱਛੇ ਲੱਗੇ ਹੋਏ ਹਾਂ।
ਨਹੀਂ, ਫਿਰ ਹੁਣ ਜ਼ਿੰਮੇਵਾਰੀ ਕਿਹਦੀ ਹੈ ਜਦ ਮਾਲ ਪਿਆ ਹੈ?
ਦੇਖੋ ਜੀ, ਇਹ ਤਾਂ ਹੁਣ ਮਹਿਕਮਾ ਹੀ ਦੱਸ ਸਕਦੇ ਆ। ਅਸੀਂ ਤਾਂ ਕੇਅਰ ਟੇਕਰ ਬਣ ਕੇ ਬੈਠੇ ਹੋਏ ਹਾਂ। ਅਸੀਂ ਤਾਂ ਇਹ ਲੇਬਰ ਨੂੰ ਟਿਕਾਇਆ ਹੋਇਆ, ਇਹਨਾਂ ਨੂੰ ਖਰਚਾ ਵਰਚਾ ਜਿੰਨਾ ਆਪਦੇ ਕਨੀ ਹੋ ਸਕਦਾ ਉਹ ਦੇ ਰਹੇ ਹਾਂ। ਹੁਣ ਤਾਂ ਇਹ ਮਹਿਕਮੇ ਵਾਲੇ ਹੀ ਦੱਸ ਸਕਦੇ ਜੀ ਵੀ ਹੁਣ ਕੀ ਹੈ, ਸ਼ਾਰਟੇਜ ਪੈ ਰਹੀ ਹੈ ਜੀ। ਕੱਲ੍ਹ ਮੇਰੀ ਦੁਕਾਨ ਤੋਂ ਟਰੱਕ ਚੱਕਿਆ ਜੀ, ਉਹ ਕਹਿੰਦੇ ਜੀ 5 ਕੁਇੰਟਲ ਸ਼ਾਰਟੇਜ ਹੈ ਜੀ ਇਸ ਦੀ। ਮੈਨੂੰ ਮੌਕੇ ਤੇ 12 ਗੱਟਿਆਂ ਦਾ ਗੇਟ ਪਾਸ ਘੱਟ ਦਿੱਤਾ ਗਿਆ ਜੀ।
ਸ਼ਾਰਟੇਜ ਦਾ ਮਤਲਬ ਕੀ ਹੈਗਾ?
ਸ਼ਾਰਟੇਜ ਜੀ ਕਹਿੰਦੇ ਮਾਲ ਸੁੱਕ ਗਿਆ ਜੀ ਉਰੇ ਪਿਆ ਪਿਆ।
ਉਹ ਮਾਲ ਵਜਨ ਘਟਣ ਕਰਕੇ?
ਹਾਂਜੀ ਹਾਂਜੀ ਹਾਂ।
ਉਹ ਫਿਰ ਕਿਹਨੂੰ ਪੈਂਦਾ, ਤੁਹਾਨੂੰ?
ਉਹ ਸਾਡੇ ਦੀ ਪੈ ਗਿਆ ਜੀ। ਉਹ 12 ਗੱਟਿਆਂ ਦਾ ਗੇਟ ਪਾਸ ਮੇਰੀ ਦੁਕਾਨ ਤੋਂ ਜਦ ਘੱਟ ਗਿਆ, ਮੇਰੀ ਉੱਥੇ ਪਹੁੰਚ ਘੱਟ ਹੋਈ ਹੈ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਮਤਲਬ ਸਰਕਾਰ ਨੂੰ, ਮਤਲਬ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਮੰਗ ਕਰਦੇ ਹਾਂ ਕਿ ਸਾਡਾ ਮਾਲ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਘੋੜੇ ਨੂੰ ਮੰਡੀ ਚੱਕਿਆ ਜਾਵੇ ਜੀ, ਕਿਉਂਕਿ ਇੱਕ ਤਾਂ ਉਰੇ ਸਿਉਂਕ ਬਹੁਤ ਜ਼ਿਆਦਾ ਹੈ ਜੀ ਔਰ ਮਾਲ ਖਰਾਬ ਹੋ ਰਿਹਾ ਔਰ ਲੇਬਰ ਦਾ ਬਹੁਤ ਬੁਰਾ ਹਾਲ ਹੈ ਜੀ। ਲੇਬਰ ਵਿਹਲੀ ਬੈਠੀ ਹੈ, ਅੱਗੇ ਪੈਡੀ ਦਾ ਸੀਜ਼ਨ ਹੈ, ਇਹਨਾਂ ਨੇ ਜੀਰੀ ਲਗਾਉਣ ਜਾਣਾ ਵਿਚਾਰਿਆਂ ਨੇ। ਸਾਨੂੰ ਇਹਨਾਂ ਦੇ ਉੱਤੇ ਜ਼ਿਆਦਾ ਤਰਸ ਆ ਰਿਹਾ, ਸਾਡੇ ਨਾਲ ਤਾਂ ਚਲੋ ਜਿਹੜੀ ਬਣ ਰਹੀ ਹੈ ਉਹ ਬਣ ਰਹੀ ਹੈ। ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਕੋਈ ਮਸਲਾ ਹੱਲ ਕਰਕੇ ਮਾਲ ਚੁਕਾਇਆ ਜਾਵੇ।
ਸਰ, ਸ਼ੁਭ ਨਾਮ ਤੁਹਾਡਾ?
ਮੈਂ ਅਵਤਾਰ ਸਿੰਘ ਕਲਾਰ ਜੀ, ਬ੍ਰਾਂਚ ਇੰਚਾਰਜ ਮਾਰਕਫੈੱਡ ਲਹਿਰਾ ਗਾਗਾ।
ਸਰ, ਇੱਕ ਘੋੜੇ ਨਾਲ ਮੰਡੀ ਦਾ ਮਾਮਲਾ ਸਾਹਮਣੇ ਆਇਆ ਹੈ, ਤਾਂ ਉਸ ਦੇ ਨਾਲ ਨਾਲ ਆਪਣੇ ਲਹਿਰੇ ਦੇ ਵਿੱਚ ਜਿਹੜੀਆਂ ਮੰਡੀਆਂ ਨੇ, ਕਿੰਨਾ ਕੁ ਜਿਹੜਾ ਲਿਫਟਿੰਗ ਹੈ ਜਿਹੜੀ ਪੈਂਡਿੰਗ ਪਈ ਹੈਗੀ?
ਜੀ। ਲਹਿਰੇ ਦੇ ਵਿੱਚ ਜੀ ਜਿਹੜੀਆਂ ਮੰਡੀਆਂ ਸਾਈਲੋ ਨਾਲ ਲਿੰਕ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਲਿਫਟਿੰਗ ਪੈਂਡਿੰਗ ਆ। ਉਹਨਾਂ ਦੀ ਤਕਰੀਬਨ 3.25 ਲੱਖ ਬੋਰੀ ਦੀ ਪਰਚੇਜ਼ ਸੀ, ਉਹਦੇ ਵਿੱਚੋਂ ਲਗਭਗ 1.5 ਲੱਖ ਬੋਰੀ ਦੀ ਲਿਫਟਿੰਗ ਪੈਂਡਿੰਗ ਆ, ਕਿਉਂਕਿ ਉੱਥੇ ਬਹੁਤ ਜ਼ਿਆਦਾ ਮੰਡੀਆਂ ਲਿੰਕ ਕੀਤੀਆਂ ਹੋਈਆਂ ਨੇ ਵੱਖ-ਵੱਖ ਸੈਂਟਰਾਂ ਦੀਆਂ, ਤੇ ਉੱਥੇ ਤਕਰੀਬਨ 55-60 ਹਜ਼ਾਰ ਬੋਰੀ ਰੋਜ਼ ਅਨਲੋਡ ਹੁੰਦੀ ਆ। ਉਹਦੇ ਕਰਕੇ ਟਰੱਕਾਂ ਦੀ ਲਾਈਨ ਲੱਗੀ ਆ। ਅਨਲੋਡਿੰਗ ਘੱਟ ਹੋਣ ਕਰਕੇ ਇਹ ਮੰਡੀਆਂ ਦੀ ਲਿਫਟਿੰਗ ਘੱਟ ਹੋ ਰਹੀ ਹੈ ਜੀ।
ਸਰ, ਘੋੜੇ ਨਾਪ ਦੀ ਜਿਹੜੀ ਸਮੱਸਿਆ ਵੱਡੀ ਆਈ ਹੈ, ਉਹਦੇ ਵਿੱਚ ਕਾਫੀ ਗੱਟਾ ਤੁਹਾਡਾ ਪੈਂਡਿੰਗ ਪਿਆ ਤੇ ਲੋਕਾਂ ਨੇ ਅੱਜ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਸਮੱਸਿਆ ਜਿਹੜੀ ਹੈਗੀ ਆ ਮਜ਼ਦੂਰਾਂ ਨੂੰ ਆ ਰਹੀ ਹੈਗੀ ਆ, ਉਹ ਕਦੋਂ ਤੱਕ ਹੱਲ ਹੋਵੇਗੀ?
ਦੇਖੋ, ਘੋੜੇ ਨਾਮ ਮੰਡੀ ਦੇ ਵਿੱਚ ਇਹ ਆ ਵੀ ਅਸੀਂ ਤਾਂ ਟਰੱਕ ਯੂਨੀਅਨ ਤੋਂ ਰੋਜ਼ ਹੀ ਟਰੱਕ ਮੰਗਦੇ ਆ, ਪਰ ਉੱਥੇ ਸਾਈਲੋ ਦੇ ਵਿੱਚ ਜਿਹੜੀ ਅਨਲੋਡਿੰਗ ਲਿਮਟਿਡ ਹੋਣ ਕਰਕੇ ਮਤਲਬ ਅਵੇਲੇਬਿਲਟੀ ਆਫ ਟਰੱਕਸ ਘੱਟ ਆ। ਜਦੋਂ ਵੀ ਟਰੱਕ ਅਵੇਲੇਬਲ ਹੋਵੇ, ਜਲਦੀ ਤੋਂ ਜਲਦੀ ਇਹ ਚੱਕੀ ਜਾਊਗੀ। ਤੇ ਮੋਰ ਓਵਰ ਇਹ ਆ ਵੀ ਜਦੋਂ ਸਾਈਲੋ ਦੀ ਕੰਪਲੀਟ ਹੋਊਗੀ ਲਿਫਟਿੰਗ, ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਆਪਦੇ ਗੋਦਾਮਾਂ ਦੇ ਵਿੱਚ ਲੈ ਲਾਂਗੇ।
ਸਰ, ਇੱਕ ਸਮੱਸਿਆ ਜਿਹੜੀ ਹੈਗੀ ਹੈ ਆੜ੍ਹਤੀਆਂ ਦੀ ਹੈ ਵੀ ਸ਼ੋਰਟੇਜ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਮੱਸਿਆ ਵੀ ਸਾਡੇ ਤੇ ਪਾਈ ਜਾਂਦੀ ਹੈ, ਜਦ ਕਿ ਜਿਹੜਾ ਸਮੱਸਿਆ ਤਾਂ ਹੈਗੀ ਹੈ ਸੈਲੋ ਦੀ, ਮਾਲ ਨਹੀਂ ਚੱਕਿਆ ਜਾ ਰਿਹਾ, ਪਰ ਉਹ ਆੜ੍ਹਤੀਏ ਕਹਿੰਦੇ ਵੀ ਸਾਡੇ ਤੇ ਪਏ, ਉਹ 'ਤੇ ਕੀ ਕਰ?
ਜੀ। ਦੇਖੋ, ਇਹ ਜਿਹੜੀ ਸ਼ਾਰਟੇਜ ਦੀ ਸਮੱਸਿਆ, ਇਸ ਸੰਬੰਧੀ ਮੰਨ ਲਓ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੋਇਆ ਜੀ। ਇਹਦਾ ਫਿਰ ਜੋ ਵੀ ਮਤਲਬ ਸਟੇਟ ਲੈਵਲ ਤੇ ਹੱਲ ਹੋਊਗਾ ਸ਼ਾਰਟੇਜ ਦਾ, ਉਹਨਾਂ ਨੇ ਐਫਸੀਏ ਨਾਲ ਵੀ ਕਨਵੇ ਕੀਤਾ ਹੋਇਆ ਜੀ, ਉਹਨਾਂ ਨਾਲ ਵੀ ਮੈਟਰ ਡਿਸਕਸ ਹੋ ਰਿਹਾ ਤੇ ਬਾਕੀ ਸਟੇਟ ਲੈਵਲ ਤੇ ਵੀ ਜਿਹੜਾ ਵੀ ਸੂਟੇਬਲ ਹੱਲ ਹੋਊਗਾ ਇਹਨਾਂ ਦਾ ਕੀਤਾ ਜਾਊਗਾ।
ਇਸ ਸਮੇਂ ਪ੍ਰਵਾਸੀ ਮਜ਼ਦੂਰਾਂ ਦਾ ਕਹਿਣਾ ਹੈ ਕਿ ਅਸੀਂ ਸੀਜ਼ਨ ਲਾਉਣ ਲਈ ਬਿਹਾਰ ਤੋਂ ਚੱਲ ਕੇ ਪੰਜਾਬ ਆਏ ਸੀ, ਪਰ ਮੰਡੀਆਂ ਦੇ ਵਿੱਚ ਗੱਟੇ ਨਾ ਚੁੱਕੇ ਜਾਣ ਕਾਰਨ ਸਾਡੀ ਜਿੰਨੀ ਵੀ ਕਮਾਈ ਹੈ ਉਹ ਸਾਰੀ ਇੱਥੇ ਹੀ ਖਰਚ ਹੋ ਗਈ ਤੇ ਫਿਰ ਅਸੀਂ ਬਿਹਾਰ ਨੂੰ ਕੀ ਕਮਾਈ ਕਰਕੇ ਲੈ ਕੇ ਜਾਵਾਂਗੇ। ਸੋ ਇਸ ਕਰਕੇ ਤੰਗ ਪਰੇਸ਼ਾਨ ਹੋਏ ਪ੍ਰਵਾਸੀਆਂ ਨੇ ਬਿਹਾਰ ਜਾਣ ਦਾ ਫੈਸਲਾ ਕੀਤਾ। ਇਸ ਦੇ ਨਾਲ ਹੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਮੰਡੀ ਦੇ ਵਿੱਚ ਪਏ ਗੱਟੇ ਭਰਾਏ ਜਾਣ ਤਾਂ ਜੋ ਅਸੀਂ ਆਪਣੇ ਘਰ ਵਾਪਸ ਚਲੇ ਜਾਈਏ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।